ਹਾਂਜੀ, ਅੱਜ ਅਸੀਂ ਪਿੰਡ ਜੋਧਪੁਰ ਪਾਖਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਪਸ਼ੂਆਂ ਦੀ ਬਿਮਾਰੀ ਹੈ ਜਿਹੜੀ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਇੱਥੋਂ ਦੀ ਸਰਕਾਰ ਤੇ ਇੱਥੋਂ ਦਾ ਜਿਹੜਾ ਪਸ਼ੂ ਵਿਭਾਗ ਹੈ ਉਹ ਅੱਖਾਂ ਮੀਚੀ ਬੈਠਾ ਹੈ ਕਿ ਸਾਡਾ ਲਗਾਤਾਰ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ। ਲਗਾਤਾਰ ਸਾਡੀਆਂ ਮੱਝਾਂ ਤੇ ਗਾਵਾਂ, ਜਿੱਥੋਂ ਕੁ ਤੱਕ ਅਸੀਂ ਰਿਪੋਰਟ ਇਕੱਠੀ ਕਰੀ ਹੈ, ਮੈਨੂੰ ਜਾਣ ਦਾ ਸਮਾਂ ਮਿਲਿਆ ਤਾਂ ਅਸੀਂ ਕਈਆਂ ਡੇਅਰੀਆਂ ਦੇ ਵਿੱਚ ਵੀ ਗਏ ਹਾਂ। ਬਹੁਤੀਆਂ ਡੇਅਰੀਆਂ ਦੇ ਵਿੱਚ ਕਿਸਾਨਾਂ ਦਾ ਲਗਾਤਾਰ ਨੁਕਸਾਨ ਹੋ ਰਿਹਾ। 10-10, 8-8 ਗਊਆਂ ਜਿਹੜੀਆਂ ਮੱਝਾਂ ਉਹ ਜਿਹੜੀਆਂ ਮਰ ਰਹੀਆਂ। ਇਸ ਕਰਕੇ ਸਾਡੇ ਪਿੰਡ ਦੇ ਵਿੱਚ ਵੀ ਅਵਤਾਰ ਸਿੰਘ ਦੀ ਇੱਕ ਮੱਝ, ਮੰਦਰ ਸਿੰਘ ਦੀਆਂ ਤਿੰਨ ਮੱਝਾਂ ਤੇ ਜਗਨੀ ਸਿੰਘ ਦੀ ਇੱਕ ਮੱਝ, ਜੀਵਨ ਦੀ ਇੱਕ ਮੱਝ, ਅਕਾਲੀ ਦੀ ਇੱਕ ਗਊ, ਪਾਲ ਸਿੰਘ ਦੀ ਇੱਕ ਗਊ ਤੇ ਕਾਕਾ ਸਿੰਘ ਦੀਆਂ ਦੋ ਮੱਝਾਂ ਤੇ ਕਾਲਾ ਸਿੰਘ ਦੀਆਂ ਦੋ ਮੱਝਾਂ। ਇੰਨੀ ਕੁ ਰਿਪੋਰਟ ਅਸੀਂ ਇਕੱਠੀ ਕੀਤੀ ਹੈ, ਪਰ ਇੰਨੀ ਕੁ ਰਿਪੋਰਟ ਇਕੱਠੀ ਕਰਨ ਦੇ ਬਾਵਜੂਦ ਵੀ ਸਾਡਾ ਬਹੁਤ ਵੱਡਾ ਨਗਰ ਹੈ, ਜਿਹਦੇ ਵਿੱਚ ਕਿ ਸੈਂਕੜੇ ਪਸ਼ੂ ਹੈ ਜਿਹੜੇ ਉਹ ਮਰੇ। ਅਸੀਂ ਕੁਛ ਰਿਪੋਰਟ ਇਕੱਠੀ ਕਰੀ ਹੈ ਤੇ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਹੋਏ ਨੁਕਸਾਨ ਦਾ ਪੂਰਾ ਮੁਆਵਜ਼ਾ ਦਿੱਤਾ ਜਾਵੇ ਤੇ ਔਰ ਜਿਹੜੇ ਸਾਡੇ ਕੋਲੇ ਦੂਜੇ ਬਚਦੇ ਪਸ਼ੂ ਹੈ ਉਹਨਾਂ ਦਾ ਪੂਰਾ ਦਵਾਈ ਲਾ ਕੇ ਪ੍ਰਬੰਧ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਕਿਸਾਨ ਹੈ ਉਹ ਹੋਰ ਨੁਕਸਾਨ ਤੋਂ ਬਚ ਸਕਣ। ਇਸ ਕਰਕੇ ਅਸੀਂ ਵਾਰ-ਵਾਰ ਸਾਡੀ ਸਰਕਾਰ ਤੋਂ, ਸਾਡੇ ਪਸ਼ੂ ਵਿਭਾਗ ਤੋਂ ਮੰਗ ਕਰਦੇ ਹਾਂ ਕਿ ਪੂਰੀ ਧਿਆਨ ਦੇ ਕੇ ਇਹਨਾਂ ਜਿਹੜਾ ਉਹਦੇ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਤਾਂ ਕਿ ਜਿਹੜਾ ਇੱਥੇ ਛੱਪੜਾਂ ਦਾ ਪਾਣੀ ਹੈ ਜਾਂ ਹੋਰ ਵੀ ਹੈ, ਉਹ ਪਸ਼ੂਆਂ ਨੂੰ ਹਾਨੀਕਾਰਕ ਹੈ, ਉਹਦੇ ਵੀ ਜਿਹੜੇ ਠੋਸ ਪ੍ਰਬੰਧ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਰਕਾਰੀ ਡਾਕਟਰ ਵੀ ਤੁਹਾਡੇ ਪਿੰਡ 'ਚ ਹੈ ਨਹੀਂ ਜੀ?
ਸਾਡੇ ਪਿੰਡ ਜੋਧਪੁਰ ਪਾਖਰ ਦੇ ਵਿੱਚ ਕੋਈ ਜਿਹੜਾ ਚੰਗਾ ਡਾਕਟਰ ਨਹੀਂ ਹੈਗਾ। ਸਾਡੇ ਜਿਹੜੇ ਮੁੰਡੇ ਆਮ ਨਾਰਮਲ ਕੰਮ ਕਰਦੇ ਐ, ਉਹ ਵਿਚਾਰੇ ਕਰ ਰਹੇ ਐ, ਪਰ ਉਹਨਾਂ ਦੇ ਵੱਸ ਤੋਂ ਇਹ ਕਿਤੇ ਬਾਹਰ ਦੀਆਂ ਬਿਮਾਰੀਆਂ ਨੇ। ਕੋਈ ਚੰਗਾ ਡਾਕਟਰ ਆਵੇ ਤਾਂ ਕਿ ਉਹ ਸਾਡੇ ਇਕੱਲੇ ਜੋਧਪੁਰ ਦੀ ਗੱਲ ਨਹੀਂ ਹੈ, ਸਾਰੇ ਇਲਾਕੇ ਦੇ ਵਿੱਚ ਪਸ਼ੂਆਂ ਦਾ ਲਗਾਤਾਰ ਨੁਕਸਾਨ ਹੋ ਰਿਹਾ ਹੈ। ਇਹਦੀ ਸਰਕਾਰ ਖਾਸ ਕਰਕੇ ਧਿਆਨ ਦੇ ਕੇ ਤਾਂ ਇਹਨਾਂ ਦਾ ਜਿਹੜਾ ਪ੍ਰਬੰਧ ਹੈ ਉਹ ਕਰੇ, ਦਵਾਈ ਦਾ ਪ੍ਰਬੰਧ ਕਰੇ, ਡਾਕਟਰਾਂ ਦਾ ਪ੍ਰਬੰਧ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।